ਇੱਕ ਵਾਰ ਇੱਕ ਛੋਟੀ ਬੱਚੀ ਇੱਕ ਦੁਕਾਨ ਤੇ ਆਪਣਾ ਗੁੱਲਕ ਲੈ ਕੇ ਪਹੁੰਚੀ। ਉਸਨੇ ਗੁੱਲਕ ਕਾਊਂਟਰ ਤੇ ਰੱਖਿਆ, ਪਰ ਕਿਸੇ ਨੇ ਉਸ ਵੱਲ ਧਿਆਨ ਨਹੀਂ ਦਿੱਤਾ ਕਿਉਂਕਿ ਕੁਝ ਹੋਰ ਗ੍ਰਾਹਕ ਵੀ ਖੜ੍ਹੇ ਸੀ। ਉਸਨੇ ਗੁੱਲਕ ਨੂੰ ਥੋੜ੍ਹੀ ਆਵਾਜ਼ ਨਾਲ ਕਾਊਂਟਰ ਤੇ ਰੱਖਿਆ ਤਾਂ ਜੋ ਕੋਈ ਉਸ ਵੱਲ ਧਿਆਨ ਦੇਵੇ। ਇੰਨੇ ਵਿੱਚ ਦੁਕਾਨਦਾਰ ਦਾ ਧਿਆਨ ਉਸ ਵੱਲ ਗਿਆ ਤਾਂ ਉਸਨੇ ਪੁੱਛਿਆ, ਹਾਂ ਬੇਟਾ, ਤੁਸੀਂ ਕੀ ਲੈਣਾ ਹੈ? ਉਸ ਬੱਚੀ ਨੇ ਕਿਹਾ, ਮੈਨੂੰ ਚਮਤਕਾਰ ਚਾਹੀਦਾ, ਤੁਸੀਂ ਮੇਰੇ ਗੁੱਲਕ ਵਿੱਚ ਜਿੰਨੇ ਵੀ ਪੈਸੇ ਨੇ ਉਹ ਸਾਰੇ ਲੈ ਲਓ ਤੇ ਮੈਨੂੰ ਚਮਤਕਾਰ ਦੇ ਦਿਓ। ਇਹ ਸੁਣ ਕੇ ਦੁਕਾਨਦਾਰ ਕਾਫੀ ਹੈਰਾਨ ਹੋਇਆ ਤੇ ਉਹ ਖੜ੍ਹਾ ਗ੍ਰਾਹਕ ਵੀ। ਤਾਂ ਉਹਨਾਂ ਨੇ ਬੱਚੀ ਨੂੰ ਪਿਆਰ ਨਾਲ ਪੁੱਛਿਆ ਕਿ ਤੁਸੀਂ ਕਿਹੜਾ ਚਮਤਕਾਰ ਖਰੀਦਣਾ ਹੈ? ਇਹ ਸੁਣ ਕੇ ਬੱਚੀ ਨੇ ਜਵਾਬ ਦਿੱਤਾ ਕਿ ਮੇਰਾ ਛੋਟਾ ਭਰਾ ਬਹੁਤ ਬਿਮਾਰ ਸੀ, ਮੇਰੇ ਮੰਮੀ ਡੈਡੀ ਉਸਨੂੰ ਹਸਪੀਟਲ ਲੈ ਕੇ ਗਏ ਤੇ ਉਹ ਕਈ ਦਿਨਾਂ ਤੋਂ ਘਰ ਵਾਪਸ ਨਹੀਂ ਆਇਆ। ਮੈਂ ਹਰ ਰੋਜ਼ ਉਹਨਾਂ ਨੂੰ ਪੁੱਛਦੀ ਹਾਂ ਤਾਂ ਉਹ ਮੈਨੂੰ ਕਹਿ ਦਿੰਦੇ ਹਾਂ ਹਨ ਆ ਜਾਏਗਾ, ਅੱਜ ਆ ਜਾਏਗਾ ਜਾਂ ਕੱਲ੍ਹ ਆ ਜਾਏਗਾ। ਪਰ ਕੱਲ੍ਹ ਰਾਤ ਮੈਂ ਆਪਣੇ ਡੈਡੀ ਨੂੰ ਆਪਣੀ ਮੰਮੀ ਨਾਲ ਇਹ ਗੱਲ ਕਹਿੰਦਿਆਂ ਸੁਣਿਆ ਕਿ ਉਸਦੇ ਇਲਾਜ 'ਤੇ ਬਹੁਤ ਪੈਸੇ ਲੱਗਣੇ ਹਨ, ਪਰ ਮੇਰੇ ਕੋਲ ਇੰਨੇ ਪੈਸੇ ਨਹੀਂ, ਉਸਦਾ ਆਪਰੇਸ਼ਨ ਹੋਣਾ ਹੈ ਤੇ ਡਾਕਟਰ ਕਾਫੀ ਪੈਸੇ ਮੰਗ ਰਹੇ ਹਨ ਜੋ ਮੈਂ ਕਿਤੋਂ ਵੀ ਇਕੱਠੇ ਨਹੀਂ ਕਰ ਸਕਦਾ। ਹੁਣ ਤਾਂ ਉਸਨੂੰ ਚਮਤਕਾਰ ਹੀ ਬਚਾ ਸਕਦਾ ਹੈ। ਇਸ ਲਈ ਮੈਂ ਅੱਜ ਤੁਹਾਡੀ ਦੁਕਾਨ 'ਤੇ ਆਈ ਹਾਂ ਕਿਉਂਕਿ ਮੇਰੇ ਕੋਲ ਗੁੱਲਕ ਵਿੱਚ ਕਾਫੀ ਪੈਸੇ ਜੋੜੇ ਹੋਏ ਹਨ। ਮੈਨੂੰ ਲੱਗਦਾ ਇਹਨਾਂ ਦੇ ਵਿੱਚ ਚਮਤਕਾਰ ਖਰੀਦਿਆ ਜਾ ਸਕਦਾ ਹੈ। ਇਸ ਲਈ ਤੁਸੀਂ ਮੇਰੀ ਗੁੱਲਕ ਦੇ ਪੈਸੇ ਲੈ ਲਓ ਤੇ ਮੈਨੂੰ ਚਮਤਕਾਰ ਦੇ ਦਿਓ। ਉਸ ਬੱਚੀ ਦੀ ਗੱਲ ਸੁਣ ਕੇ ਉਸ ਦੁਕਾਨ 'ਤੇ ਖੜ੍ਹਾ ਗ੍ਰਾਹਕ ਤੇ ਉਹ ਦੁਕਾਨਦਾਰ ਦੋਨੇ ਕਾਫੀ ਭਾਵੁਕ ਹੋ ਗਏ। ਇੰਨੇ ਵਿੱਚ ਉਸ ਗ੍ਰਾਹਕ ਨੇ ਕਿਹਾ, ਬੇਟਾ, ਤੇਰੀ ਗੁੱਲਕ ਵਿੱਚ ਕਿੰਨੇ ਪੈਸੇ ਹਨ? ਹਾਂ, ਤੇਰੀ ਇਹਨਾਂ ਪੈਸਿਆਂ ਨਾਲ ਸ਼ਾਇਦ ਚਮਤਕਾਰ ਖਰੀਦਿਆ ਜਾ ਸਕਦਾ ਹੈ। ਇੰਨੇ ਵਿੱਚ ਉਸ ਬੱਚੀ ਨੇ ਗੁੱਲਕ ਨੂੰ ਜ਼ਮੀਨ 'ਤੇ ਜ਼ੋਰ ਦੀ ਮਾਰਿਆ ਤੇ ਉਸਨੂੰ ਤੋੜ ਦਿੱਤਾ ਤੇ ਉਸ ਵਿੱਚੋਂ ਭਾਨ ਨਿਕਲੀ। ਉਸ ਭਾਨ ਨੂੰ ਇਕੱਠੀ ਕਰਨ ਤੇ ਗਿਣਨ ਤੇ ਪਤਾ ਲੱਗਿਆ ਕਿ ਉਹ ਸਿਰਫ ਉੱਨੀ ਰੁਪਏ ਸਨ। ਇਹਨਾਂ ਉੱਨੀ ਰੁਪਇਆਂ ਨਾਲ ਚਮਤਕਾਰ ਖਰੀਦਣ ਆਈ ਸੀ ਉਹ ਬੱਚੀ। ਤਾਂ ਉਸ ਖੜ੍ਹੇ ਗ੍ਰਾਹਕ ਨੇ ਕਿਹਾ, ਹਾਂ ਬੇਟਾ, ਇਹ ਪੈਸੇ ਮੈਨੂੰ ਦੇ ਦਿਓ, ਤੁਹਾਨੂੰ ਚਮਤਕਾਰ ਜ਼ਰੂਰ ਮਿਲ ਜਾਏਗਾ। ਆਪਣੇ ਪੇਰੈਂਟਸ ਨੂੰ ਕਹੋ ਕਿ ਉਹ ਹਸਪੀਟਲ ਜਾਣ ਤਾਂ ਉਹਨਾਂ ਨੂੰ ਉੱਥੇ ਚਮਤਕਾਰ ਮਿਲ ਜਾਏਗਾ।
ਅਸਲ ਵਿੱਚ ਉਹ ਖੜ੍ਹਾ ਗ੍ਰਾਹਕ ਇੱਕ ਦਿਮਾਗ ਦਾ ਡਾਕਟਰ ਸੀ, ਜੋ ਕਿ ਉਸ ਬੱਚੀ ਦੇ ਭਰਾ ਦਾ ਆਪਰੇਸ਼ਨ ਕਰਕੇ ਉਸਨੂੰ ਬਚਾ ਸਕਦਾ ਸੀ। ਉਸਨੇ ਉਸ ਬੱਚੀ ਦੇ ਭਰਾ ਦਾ ਆਪਰੇਸ਼ਨ ਕੀਤਾ ਤੇ ਉਹ ਠੀਕ ਹੋ ਗਿਆ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਕਦੇ ਵੀ ਹਿੰਮਤ ਨਾ ਹਾਰੋ ਤੇ ਪਰਮਾਤਮਾ ਤੇ ਭਰੋਸਾ ਰੱਖੋ। ਜਦੋਂ ਵੀ ਕਦੇ ਤੁਹਾਡਾ ਮਨ ਟੁੱਟਣ ਲੱਗੇ, ਵਿਸ਼ਵਾਸ ਟੁੱਟਣ ਲੱਗੇ, ਤਾਂ ਉਸ ਪਰਮਾਤਮਾ ਨੂੰ ਬ ਇੱਕ ਬੱਚੇ ਵਾਂਗ ਯਾਦ ਕਰੋ। ਇੱਕ ਬੱਚਾ ਜਿਸ ਤਰ੍ਹਾਂ ਆਪਣੇ ਪੇਰੈਂਟਸ 'ਤੇ ਭਰੋਸਾ ਕਰ ਸਕਦਾ ਹੈ ਜਾਂ ਇੱਕ ਬੱਚਾ ਜਿਸ ਤਰ੍ਹਾਂ ਪਰਮਾਤਮਾ 'ਤੇ ਭਰੋਸਾ ਕਰ ਸਕਦਾ ਹੈ, ਤੁਸੀਂ ਵੀ ਇੱਕ ਬੱਚੇ ਵਾਂਗ ਉਸ ਪਰਮਾਤਮਾ 'ਤੇ ਵਿਸ਼ਵਾਸ ਰੱਖੋ। ਤੁਹਾਡੀ ਹਰ ਮੁਸ਼ਕਿਲ ਦਾ ਹੱਲ ਹੋ ਸਕਦਾ ਹੈ। ਪਰਮਾਤਮਾ ਦੇ ਹੱਥ ਬਹੁਤ ਕੁਝ ਹੈ। ਜੇ ਤੁਸੀਂ ਉਸ 'ਤੇ ਵਿਸ਼ਵਾਸ ਕਰਦੇ ਹੋ ਤਾਂ ਉਹ ਕਿਸੇ ਨਾ ਕਿਸੇ ਰੂਪ ਵਿੱਚ ਤੁਹਾਨੂੰ ਜ਼ਰੂਰ ਮਿਲਦਾ।